ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T ਉਨਾਹਠ ਚੁਰਾਨਵੇਂ Station choice ਦੇ ਬਾਰੇ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ ਵੀ ਕੱਲ੍ਹ ਨੂੰ ਆਪਣੀ ਫਾਈਨਲੀ ਆਪਣੀ Station choice ਹੋ ਰਹੀ ਹੈ। ਮੇਰਾ ਵੀ ਨੰਬਰ ਹੈਗਾ ਵਿੱਚ, ਮੇਰਾ 79th rank ਹੈ ਉਹਦੇ ਵਿੱਚ। ਸੋ ਆਪਾਂ ਨੂੰ ਕੱਲ੍ਹ ਨੂੰ Station choice ਕਰਨ ਦਾ ਮੌਕਾ ਮਿਲ ਰਿਹਾ ਹੈ ਫਾਈਨਲੀ। ਇੱਕ ਲੰਬੇ ਇੰਤਜ਼ਾਰ ਤੋਂ ਬਾਅਦ ਪੰਜ ਮਾਰਚ ਦੋ ਹਜ਼ਾਰ ਤੇਈ ਨੂੰ ਆਪਣਾ ਪੇਪਰ ਹੋਇਆ ਸੀਗਾ ਪਹਿਲਾ ਤੇ ਦੂਜਾ ਦੋਵੇਂ। ਉਸ ਤੋਂ ਬਾਅਦ ਅਠਾਈ ਜੁਲਾਈ ਨੂੰ ਆਪਣਾ ਫਿਰ ਪੇਪਰ ਹੋਇਆ ਪੰਜਾਬੀ ਏ ਦਾ। ਸੋ ਸਾਰੇ ਹਰਡਲ ਕਲੀਅਰ ਕਰਨ ਤੋਂ ਬਾਅਦ ਕੱਲ੍ਹ ਨੂੰ ਆਪਣੀ Station choice ਹੋਣ ਜਾ ਰਹੀ ਹੈ। ਪਹਿਲੀ ਗੱਲ ਤਾਂ ਅੱਜ ਸਾਰਿਆਂ ਨੂੰ ਨੀਂਦ ਨਹੀਂ ਆਉਣੀ, ਠੀਕ ਹੈ। ਪਹਿਲਾਂ ਆਪਾਂ ਨੂੰ ਟੈਨਸ਼ਨ ਸੀਗੀ ਵੀ ਆਪਾਂ ਨੂੰ ਰਿਜ਼ਲਟ ਕਦੋਂ ਆਏਗਾ, ਠੀਕ ਹੈ, ਮੈਰਿਟ ਲਿਸਟ ਕਦੋਂ ਆਏਗੀ। ਹੁਣ ਸਾਰਿਆਂ ਨੂੰ ਲਗਭਗ ਇਹੀ ਟੈਨਸ਼ਨ ਹੈ, ਸਟੇਸ਼ਨ ਨੇੜੇ ਮਿਲੇਗਾ ਜਾਂ ਦੂਰ ਮਿਲੇਗਾ। ਬਟ ਮੈਂ ਇਹ ਕਹਿਣਾ ਚਾਹੂੰਗਾ, ਫਾਈਨਲੀ ਆਪਾਂ ਨੂੰ ਜੌਬ ਮਿਲ ਜੇ ਪਹਿਲਾਂ, ਇਹ ਬਹੁਤ ਵੱਡੀ ਗੱਲ ਹੈ। ਨੇੜੇ ਮਿਲੇ, ਦੂਰ ਮਿਲੇ, ਉਹ ਬਾਅਦ ਚ ਦੇਖਾਂਗੇ, ਪਹਿਲਾਂ ਜੌਬ ਮਿਲਣੀ ਜ਼ਰੂਰੀ ਹੈ, ਕਿਉਂਕਿ ਸਾਰਿਆਂ ਨੇ ਬਹੁਤ ਸਟਰਗਲ ਕੀਤਾ, ਠੀਕ ਹੈ, ਕਾਫੀ ਚੰਗਾ ਮਾੜਾ ਦੌਰ ਦੇਖਿਆ ਹੋਊਗਾ ਸਾਰਿਆਂ ਨੇ। ਸੋ ਉਸ ਤੋਂ ਲੰਘ ਕੇ ਆਪਾਂ ਨੂੰ ਜੌਬ ਮਿਲੇ ਪਹਿਲਾਂ, ਇਹ ਬਹੁਤ ਵੱਡੀ ਗੱਲ ਹੈ। ਨੇੜੇ ਮਿਲ ਜੇ ਕੋਈ ਗੱਲ ਨਹੀਂ, ਦੂਰ ਮਿਲ ਜੇ ਤਾਂ ਵੀ ਕੋਈ ਗੱਲ ਨਹੀਂ, ਜੌਬ ਤਾਂ ਕਰਨੀ ਕਰਨੀ ਹੈ। ਓਕੇ, ਸੋ ਕੱਲ੍ਹ ਨੂੰ ਆਪਣੀ Station choice ਹੈ, ਇਹ ਨਹੀਂ ਪਤਾ ਕਿੰਨੇ ਕੁ ਵਜੇ, ਉਮੀਦ ਤਾਂ ਇਹ ਹੈ ਦਸ ਗਿਆਰਾਂ ਵਜੇ ਆਪਾਂ ਨੂੰ ਸਟੇਸ਼ਨ ਸ਼ੋ ਹੋਣ ਲੱਗ ਜਾਣਗੇ। ਸੋ ਸਾਰਿਆਂ ਨੇ ਧਿਆਨ ਨਾਲ ਜ਼ਰੂਰ ਭਰਨੇ ਆ, ਠੀਕ ਹੈ। ਜਦੋਂ ਸਟੇਸ਼ਨ ਭਰਨਾ ਸ਼ੁਰੂ ਕਰੋਗੇ ਤਾਂ ਧਿਆਨ ਨਾਲ ਜ਼ਰੂਰ ਭਰਿਓ, ਕਿਉਂਕਿ ਜਿਹੜੇ ਜ਼ਿਲ੍ਹੇ ਓਪਨ ਹੋਣਗੇ, ਪਹਿਲਾਂ ਤਾਂ ਦੇਖੋ ਪੂਰਾ ਪੰਜਾਬ ਦੀ ਆਪਣੀ ਪੋਸਟ ਹੈ, ਠੀਕ ਹੈ। ਜਿਹੜਾ ਤੇਈ ਚੌਂਹਠ ਵਿੱਚ ਆਪਾਂ ਨੂੰ ਪੰਜ ਜ਼ਿਲ੍ਹੇ ਓਪਨ ਹੋਏ ਸੀਗੇ, ਬਟ ਇਹਦੇ ਵਿੱਚ ਉਮੀਦ ਹੈ ਆਪਾਂ ਨੂੰ ਸਾਰੇ ਲਗਭਗ ਜ਼ਿਲ੍ਹੇ ਓਪਨ ਵੇਖਣ ਨੂੰ ਮਿਲਣਗੇ। ਓਕੇ, ਉਸ ਤੋਂ ਬਾਅਦ ਆਪਾਂ ਜਿੰਨੇ ਮਰਜ਼ੀ Station choice ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਮੇਰੇ ਦੋਸਤ ਛਿਆਹਠ ਪੈਂਤੀ ਦੇ ਵਿੱਚ ਲੱਗੇ ਸੀ, ਦੋਵਾਂ ਨੇ ਚਾਰ ਚਾਰ ਸਟੇਸ਼ਨ ਭਰੇ ਸੀ ਸਿਰਫ, ਕਿਉਂਕਿ ਉਹਨਾਂ ਦਾ ਨੰਬਰ ਉੱਪਰ ਸੀਗਾ, ਬਟ ਉਹਨਾਂ ਦੀ ਗਲਤੀ ਰਹਿ ਗਈ, ਉਹਨਾਂ ਨੇ ਚਾਰ ਚਾਰ ਸਟੇਸ਼ਨ ਭਰੇ, ਉਹਨਾਂ ਨੂੰ ਤਰਨ ਤਾਰਨ ਜਾ ਕੇ ਜੋਬ ਮਿਲੀ, ਠੀਕ ਹੈ। ਕਿਉਂਕਿ ਜਦੋਂ ਆਪਾਂ ਨੂੰ ਜਿਹੜੇ ਆਪਾਂ ਸਟੇਸ਼ਨ ਭਰਦੇ ਹਾਂ, ਜੇਕਰ ਆਪਣੇ ਤੋਂ ਪਹਿਲਾਂ ਵਾਲੇ ਰੈਂਕ ਨੂੰ ਆਲਰੇਡੀ ਮਿਲ ਜਾਣ ਤਾਂ ਆਪਾਂ ਨੂੰ ਫਿਰ ਡਿਪਾਰਟਮੈਂਟ ਆਪਦੀ ਮਰਜ਼ੀ ਨਾਲ ਸਟੇਸ਼ਨ ਦਿੰਦਾ। ਇਸ ਲਈ ਆਪਾਂ ਨੂੰ ਉਮੀਦ ਕਰੋ, ਕੋਸ਼ਿਸ਼ ਕਰੋ ਪੰਜਾਹ ਤੋਂ ਵੱਧ ਸਟੇਸ਼ਨ ਜ਼ਰੂਰ ਭਰੋ। ਸੌ ਭਰ ਦਿਓ, ਡੇਢ ਸੌ ਭਰ ਦਿਓ, ਦੋ ਸੌ ਭਰ ਦਿਓ, ਕੋਈ ਦਿੱਕਤ ਨਹੀਂ ਹੈ, ਬਟ ਪਹਿਲਾਂ ਆਪਦਾ ਜ਼ਿਲ੍ਹਾ ਚੂਜ਼ ਕਰੋ ਜਿਹੜਾ ਤੁਹਾਨੂੰ ਨੇੜੇ ਪੈਂਦਾ। ਓਕੇ, ਆਪਣੇ ਕੱਲ੍ਹ ਨੂੰ ਪੋਰਟਲ ਦੇ ਵਿੱਚ ਜਿਹੜੀ ਆਪਣੀ I D ਆ, ਉਹਦੇ ਵਿੱਚ ਆਪਾਂ ਨੂੰ ਸ਼ੋਅ ਹੋਣ ਲੱਗ ਜਾਏਗਾ Station choice ਵਾਲਾ ਇੱਕ ਆਪਸ਼ਨ। ਉਹਦੇ ਵਿੱਚ ਜਾ ਕੇ ਆਪਾਂ ਕੀ ਆ, ਪਹਿਲਾਂ ਜ਼ਿਲ੍ਹਾ ਚੂਜ਼ ਕਰਾਂਗੇ, ਉਸ ਤੋਂ ਬਾਅਦ ਆਪਾਂ ਬਲਾਕ ਚੂਜ਼ ਕਰਾਂਗੇ, ਠੀਕ ਹੈ। ਜਿਵੇਂ ਮਾਨਸਾ ਡਿਸਟ੍ਰਿਕਟ ਆਪਾਂ ਚੂਜ਼ ਕੀਤਾ, ਉਸ ਤੋਂ ਬਾਅਦ ਸਰਦੂਲਗੜ੍ਹ ਬਲਾਕ ਚੂਜ਼ ਕੀਤਾ। ਉਸ ਤੋਂ ਬਾਅਦ ਜਿਹੜੇ ਜਿਹੜੇ ਸਕੂਲਾਂ ਵਿੱਚ ਵੈਕੈਂਸੀ ਹੋਊਗੀ, ਉਹ ਆਪਾਂ ਨੂੰ ਸ਼ੋਅ ਹੋਣ ਲੱਗ ਜਾਏਗਾ। ਉੱਥੇ ਆਪਾਂ ਕਲਿੱਕ ਕਰਕੇ ਤੇ ਆਪਾਂ ਉਹਨੂੰ ਸਿਲੈਕਟ ਕਰ ਸਕਦੇ ਹਾਂ, ਠੀਕ ਹੈ। ਸੋ ਪਹਿਲਾਂ ਤੁਸੀਂ ਕੀ ਕਰਿਓ, ਪਹਿਲਾਂ ਸਟੇਸ਼ਨ ਦੇਖ ਲਿਓ ਕਿਹੜੇ ਕਿਹੜੇ ਹੋਣਗੇ। ਮੰਨ ਲਓ ਸਰਦੂਲਗੜ੍ਹ ਬਲਾਕ ਦੇ ਜਿਹੜੇ ਵੀ ਸਕੂਲ ਹੈਗੇ ਆ, ਸਾਰਿਆਂ ਦਾ ਆਪਾਂ ਨੂੰ ਆਪਾਂ ਡੇਟਾ ਸ਼ੋਅ ਹੋਣ ਲੱਗ ਜਾਏਗਾ। ਉਸ ਤੋਂ ਬਾਅਦ ਕੀ ਹੋਏਗਾ, ਜਦੋਂ ਇਹ ਚੀਜ਼ ਹੋ ਗਈ, ਠੀਕ ਹੈ, ਉਸ ਤੋਂ ਬਾਅਦ ਇੱਕ ਵੈਬਸਾਈਟ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗਾ।
ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਹੈ ਵੈਬਸਾਈਟ ਦਾ, ਈ ਪੰਜਾਬ। ਉੱਥੇ ਜਾ ਕੇ ਤੁਸੀਂ ਪਹਿਲਾਂ ਚੈੱਕ ਕਰ ਲਿਓ ਉਸ ਸਕੂਲ ਦੇ ਵਿੱਚ ਕਿੰਨੇ ਬੱਚੇ ਆ, ਕਿੰਨੇ ਟੀਚਰ ਹੈ, ਤੇ ਕੋਸ਼ਿਸ਼ ਕਰਿਓ ਸਿੰਗਲ ਟੀਚਰ ਦੇ ਵਿੱਚ ਨਾ ਹੀ ਜਾਇਓ, ਠੀਕ ਹੈ? ਕਿਉਂਕਿ ਜੇਕਰ ਸਿੰਗਲ ਟੀਚਰ ਦੇ ਵਿੱਚ ਫਸ ਗਏ ਤਾਂ ਫਿਰ ਉੱਥੋਂ ਨਿਕਲਣਾ ਬਹੁਤ ਔਖਾ ਹੈ। ਕੋਸ਼ਿਸ਼ ਕਰਿਓ ਤਿੰਨ ਚਾਰ ਟੀਚਰ ਹੋਣ, ਦੋ ਤਿੰਨ ਟੀਚਰ ਹੋਣ, ਜਿੱਥੇ ਆਪਣਾ ਕੀ ਥੋੜ੍ਹਾ ਬੈਨੀਫਿਟ ਹੋ ਸਕੇ। ਜੇ ਸਿੰਗਲ ਟੀਚਰ ਵਿੱਚ ਆ ਗਏ ਤਾਂ ਸਾਰਾ ਕੰਮ ਆਪ ਕਰਨਾ ਪਏਗਾ, ਹੈੱਡ ਟੀਚਰ ਵਾਲਾ ਵੀ ਕੰਮ, ਠੀਕ ਹੈ, ਜੋ ਕਿਚਨ ਵਾਲਾ ਕੰਮ ਉਹ ਵੀ ਆਪ ਨੂੰ ਕਰਨਾ ਪਏਗਾ, ਸਾਰਾ ਕੰਮ ਲਗਭਗ ਆਪ ਨੂੰ ਕਰਨਾ ਪਏਗਾ। ਸਿੰਗਲ ਟੀਚਰ ਵਿੱਚ ਕੋਸ਼ਿਸ਼ ਕਰਿਓ ਨਾ ਹੀ ਆਓ, ਕੋਸ਼ਿਸ਼ ਕਰਿਓ ਜਿੱਥੇ ਟੀਚਰ ਦੋ ਤਿੰਨ ਹੋਣ ਜਾਂ ਜ਼ਿਆਦਾ ਹੋਣ ਉੱਥੇ ਹੀ, ਠੀਕ ਹੈ। ਘੱਟੋ ਘੱਟ ਅੱਸੀ ਨੱਬੇ ਬੱਚੇ ਹੋਣ। ਤੁਹਾਨੂੰ ਪਤਾ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਅਲਾਟ ਕੀਤਾ ਜਾਂਦਾ, ਠੀਕ ਹੈ? ਤਾਂ ਇੱਕ ਵੈਬਸਾਈਟ ਹੈ ਜਿਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਉੱਥੋਂ ਪਹਿਲਾਂ ਤੁਸੀਂ ਚੈੱਕ ਕਰ ਲਿਓ। ਜਦੋਂ ਵੈਬਸਾਈਟ ਓਪਨ ਹੋ ਗਈ, ਉੱਥੇ ਸਭ ਤੋਂ ਪਹਿਲਾਂ ਲਿਖਿਆ ਆਏਗਾ ਡਿਸਟ੍ਰਿਕਟ, ਤੁਸੀਂ ਸਿਲੈਕਟ ਕਰ ਲਿਓ। ਫਿਰ ਆਏਗਾ ਆਪਣੇ ਕੋਲ ਕਿਹੜਾ ਆਪਾਂ ਬਲਾਕ, ਉਹ ਬਲਾਕ ਸਿਲੈਕਟ ਕਰ ਲਿਓ। ਉਸ ਤੋਂ ਬਾਅਦ ਡਿਪਾਰਟਮੈਂਟ ਆਫ ਐਜੂਕੇਸ਼ਨ ਸਿਲੈਕਟ ਕਰਾਂਗੇ, ਉਸ ਤੋਂ ਬਾਅਦ ਪ੍ਰਾਇਮਰੀ ਸਕੂਲ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਉੱਥੇ ਕੈਪਚਾ ਆਊਗਾ, ਕੈਪਚਾ ਭਰਨ ਤੋਂ ਬਾਅਦ ਸਾਰੇ ਸਕੂਲ ਸ਼ੋਅ ਹੋ ਜਾਣਗੇ। ਉੱਥੇ ਸਕੂਲ ਦੀ ਪੂਰੀ ਡਿਟੇਲ ਆਏਗੀ, ਕਿੰਨੇ ਬੱਚੇ ਆ, ਸਟਾਫ ਕਿੰਨਾ ਹੈ, ਠੀਕ ਹੈ, ਕਿਹੜੇ ਕਿਹੜੇ ਟੀਚਰ ਹੈ, ਸਕੂਲ ਦੀ ਲੋਕੇਸ਼ਨ ਕੀ ਹੈ, ਠੀਕ ਹੈ, ਸਕੂਲ ਕਦੋਂ ਬਣਿਆ, ਸਾਰਾ ਕੁਝ ਕੀ ਉੱਥੇ ਸ਼ੋਅ ਹੋਣ ਲੱਗ ਜਾਏਗਾ। ਤਾਂ ਪਹਿਲਾਂ ਉਹ ਤੋਂ ਤੁਸੀਂ ਚੈੱਕ ਕਰ ਲਿਓ। ਜਿਵੇਂ ਜਿਵੇਂ ਚੈੱਕ ਕਰੀ ਜਾਓਗੇ, ਜਿਹੜਾ ਤੁਹਾਨੂੰ ਨੇੜੇ ਪੈਂਦਾ, ਜਿਹੜਾ ਤੁਹਾਨੂੰ ਵਧੀਆ ਲੱਗਦਾ, ਉਹੀ ਸਕੂਲ ਤੁਸੀਂ ਕਿਆ ਸਿਲੈਕਟ ਕਰਿਓ। ਜਲਦਬਾਜ਼ੀ ਨਾ ਕਰਿਓ, ਕਿਉਂਕਿ ਸਤਾਈ, ਅਠਾਈ ਅਤੇ ਉਨੱਤੀ ਤਿੰਨ ਦਿਨ ਆਪਣੇ ਕੋਲ Station choice ਵਾਸਤੇ, ਠੀਕ ਹੈ। ਆਰਾਮ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਹੀ ਤੁਸੀਂ ਆਪਦੀ ਕੀ Station choice ਕਰਿਓ ਅਤੇ ਕੋਸ਼ਿਸ਼ ਕਰਿਓ ਘੱਟੋ ਘੱਟ ਪੰਜਾਹ ਤੋਂ ਵੱਧ ਸਟੇਸ਼ਨ ਜ਼ਰੂਰ ਭਰ ਸਕੋ, ਕਿਉਂਕਿ ਜੇਕਰ ਆਪਣੇ ਤੋਂ ਪਹਿਲਾਂ ਵਾਲੇ ਰੈਂਕ ਨੇ ਵੀ ਸੇਮ ਸਿਲੈਕਟ ਕੀਤਾ ਹੋਇਆ ਤਾਂ ਉਹਨੂੰ ਮਿਲੇਗਾ, ਅਤੇ ਆਪਾਂ ਨੂੰ ਫਿਰ ਜੇ ਆਪਾਂ ਘੱਟ ਸਿਲੈਕਟ ਕੀਤੇ ਹੋਏ ਤਾਂ ਆਪਾਂ ਨੂੰ ਫਿਰ ਡਿਪਾਰਟਮੈਂਟ ਵੱਲੋਂ ਹੀ ਅਲੋਟ ਕੀਤਾ ਜਾਏਗਾ। ਓਕੇ, ਸੋ ਕੋਸ਼ਿਸ਼ ਕਰਿਓ ਪਹਿਲਾਂ ਜ਼ਿਲ੍ਹੇ ਸਿਲੈਕਟ ਕਰਕੇ ਰੱਖੋ ਜਿਹੜਾ ਤੁਹਾਨੂੰ ਨੇੜੇ ਪੈਂਦਾ। ਜਿਵੇਂ ਸਾਨੂੰ ਮਾਨਸਾ ਨੇੜੇ ਆ, ਉਸ ਤੋਂ ਬਾਅਦ ਬਠਿੰਡਾ ਨੇੜੇ ਆ, ਬਰਨਾਲਾ ਨੇੜੇ ਆ, ਤਾਂ ਅਸੀਂ ਉਹੀ ਸਿਲੈਕਟ ਕਰਾਂਗੇ। ਓਕੇ, ਸੋ ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਪੂਰੀ ਆਪਾਂ ਡਿਟੇਲ ਦੇ ਨਾਲ ਸ਼ੇਅਰ ਕਰਾਂਗੇ, ਮਤਲਬ ਸਕਰੀਨ ਰਿਕਾਰਡਿੰਗ ਕਰਕੇ। ਓਕੇ, ਜਿਵੇਂ ਜਿਵੇਂ ਪੋਰਟਲ ਦੇ ਵਿੱਚ ਸਾਰਾ ਕੁਝ ਆਏਗਾ ਤਾਂ ਉਸ ਦੇ ਆਪਾਂ ਅਕੋਰਡਿੰਗ ਇੱਕ ਵੀਡੀਓ ਕੱਲ੍ਹ ਨੂੰ ਵੀ ਬਣਾਵਾਂਗੇ। Thank you very much.